ਤੁਹਾਨੂੰ ਕਿਹਾ ਸੀ ਨਾ, ਤੁਸੀਂ ਰੁਕੀਆਂ ਨਹੀਂ 2 ਮਿੰਟ।
ਕਿੱਥੇ ਚੱਲ ਗਏ ਸਾਰੇ? ਸਾਰੇ ਆਟੋ ਤੇ ਪਾ ਦਿਓ ਸਾਨੂੰ। ਆ ਜਾਓ ਮੈਡਮ।
ਯਾਰ, ਪਾ ਦੇ ਉਹਨਾਂ ਨਾਲ ਲੈ।
ਵੀਡੀਓ ਕਿੱਥੇ ਬਣਾਈ ਮੇਰੇ ਮੁੰਡੇ ਦੀ? ਫਿਰ ਕੀ ਹੋ ਗਿਆ? ਲੜਾਈ ਹੋ ਗਈ, ਫਿਰ ਕੀ ਹੋ ਗਿਆ? ਲੜਾਈ ਆ, ਲੜਾਈ ਆ। ਬਣਾ ਲਓ ਵੀਡੀਓ।
ਕਿਹਦੀ ਲੜਾਈ ਹੋ ਗਈ?
ਸਾਰੇ ਇਨਸਾਨਾਂ ਦੀ ਲੜਾਈ ਹੁੰਦੀ, ਵੀਡੀਓ ਬਣਾਉਣ ਦਾ ਕੁਛ ਨਹੀਂ ਹੁੰਦਾ।
ਚਲੋ ਚਲੋ। ਹੋਰ ਚਾਚਾ?
ਜੀ, ਮੁਖਬਰ ਖਾਸ ਤੋਂ ਸਾਨੂੰ ਇਤਲਾਹ ਮਿਲੀ ਸੀ ਕਿ ਬਾਬਾ ਭੋੜੀ ਵਾਲਾ ਬਾਜ਼ਾਰ ਵਿਖੇ ਇੱਕ ਰਕਸ਼ਮ ਹੋਮ ਸਟੇ ਨਾਮ ਦਾ ਹੋਟਲ ਹੈ, ਜਿੱਥੇ ਦੇਹ ਵਪਾਰ ਦਾ ਧੰਦਾ ਜਿਹੜਾ ਚਲਾਇਆ ਜਾ ਰਿਹਾ, ਜਿਸ ਤੇ ਪੁਲਿਸ ਪਾਰਟੀ ਦੇ ਨਾਲ ਰੇਡ ਕਰਕੇ ਹੋਟਲ ਦੇ ਵਿੱਚੋਂ 6 ਲੜਕੀਆਂ ਨੂੰ ਬਰਾਮਦ ਕੀਤਾ ਗਿਆ। ਹੋਟਲ ਜਿਸ ਲੜਕੇ ਸਾਬਾ ਵਾਸੀ ਸ਼ੂਰਾ ਨੇ ਲੀਜ਼ ਤੇ ਲਿਆ ਸੀ, ਉਸ ਨੂੰ ਤੇ ਉਸ ਦੇ ਮੈਨੇਜਰ ਨੂੰ ਕਾਬੂ ਕੀਤਾ ਗਿਆ ਤੇ ਹੋਟਲ ਦੇ ਵਿੱਚੋਂ ਜਿਹੜਾ ਦੌਰਾਨੇ ਰੇਡ ਜਿਹੜੇ ਆ 11 ਵਿਅਕਤੀ ਹੋਰ ਜਿਹੜੇ ਗ੍ਰਿਫਤਾਰ ਹੋਏ ਨੇ। ਇਹ ਅੰਮ੍ਰਿਤਸਰ ਸ਼ਹਿਰ ਤੇ ਦਿਹਾਤੀ ਦੇ ਏਰੀਏ ਦੇ ਵੱਖ-ਵੱਖ ਇਲਾਕੇ ਦੀਆਂ ਰਹਿਣ ਵਾਲੀਆਂ ਲੜਕੀਆਂ ਸੀ, ਜਿਨ੍ਹਾਂ ਨੂੰ ਪੈਸੇ ਵਗੈਰਾ ਦਾ ਲਾਲਚ ਦੇ ਕੇ ਜਿਹੜਾ ਇਹਨਾਂ ਪਾਸੋਂ ਜਿਸਮ ਫਰੋਸ਼ੀ ਦਾ ਧੰਦਾ ਕਰਾਉਂਦੇ ਸੀ ਤੇ ਆਪ ਵੀ ਉਸ ਦੇ ਵਿੱਚੋਂ ਕਮਾਈ ਕਰਦੇ ਸੀ। ਨਹੀਂ, ਇਹਨਾਂ ਦਾ ਜੋ ਪੁੱਛਗਿੱਛ 'ਚ ਆਇਆ ਕਿ ਇੱਕ ਦੂਸਰੇ ਤੋਂ ਜਿਵੇਂ ਕੋਈ ਕਸਟਮਰ ਆਇਆ, ਉਸ ਤੋਂ ਬਾਅਦ ਅਗਲੇ ਲਿੰਕ ਦੇ ਵਿੱਚ ਕੋਈ ਨਾ ਕੋਈ ਇਹਨਾਂ ਕੋਲ ਆਉਂਦਾ ਹੈ, ਉਸ ਤਰੀਕੇ ਨਾਲ ਇਹ ਕਾਰੋਬਾਰ ਕਰ ਰਹੇ ਸੀ। ਤੇ ਬਿਲਕੁਲ ਅਸੀਂ ਇਸ ਤੋਂ ਪਹਿਲਾਂ ਵੀ 8 ਪਰਚੇ ਜਿਹੜੇ ਆ ਇਮੋਰਲ ਐਕਟੀਵਿਟੀ ਦੇ ਪਿਛਲੇ 4 ਮਹੀਨਿਆਂ ਦੌਰਾਨ ਦਿੱਤੇ ਆ ਤੇ ਅੱਗੇ ਵੀ ਇਸੇ ਤਰ੍ਹਾਂ ਅਸੀਂ ਜਿਹੜਾ ਆ ਬਿਲਕੁਲ ਇਹਦੇ ਖਿਲਾਫ ਜਿਹੜਾ ਕਾਨੂੰਨੀ ਕਾਰਵਾਈ ਜਿਹੜੀ ਬਿਲਕੁਲ ਸਖਤ ਕੀਤੀ ਜਾਵੇ। ਇਸ 'ਚ ਕੁੜੀਆਂ ਸਾਰੀਆਂ ਬਾਲਗ ਨੇ ਜੀ। ਹਾਂਜੀ, ਮੁੰਡੇ ਬਾਲਗ ਨੇ ਤਕਰੀਬਨ, ਪਰ ਉਹਨਾਂ ਦੀ ਉਮਰ 20 ਤੋਂ 25 ਸਾਲ ਦੇ ਕਰੀਬ ਕਰੀਬ ਹੈ ਤੇ ਅੰਮ੍ਰਿਤਸਰ ਦਿਹਾਤੀ ਦੇ ਪਿੰਡਾਂ ਦੇ ਰਹਿਣ ਵਾਲੇ ਨੇ। ਕਈ ਵਾਰ ਇਹੋ ਜਿਹਾ ਹੁੰਦਾ ਹੈ ਜੀ, ਕੁਝ ਲੜਕੀਆਂ ਜੋ ਨਸ਼ੇ ਦੇ ਲਾਲਚ 'ਚ ਪੈ ਕੇ, ਨਸ਼ੇ ਦੇ ਵਿੱਚ ਆ ਜਾਂਦੀਆਂ ਨੇ। ਫਿਰ ਪੂਰਤੀ ਵਾਸਤੇ ਉਹਨਾਂ ਕੋਲ ਜਦੋਂ ਖਰਚਾ ਨਹੀਂ ਮਿਲਦਾ ਤਾਂ ਇਸ ਧੰਦੇ 'ਚ ਫਸ ਜਾਂਦੀਆਂ ਨੇ। ਉਸ ਆਪਣੇ ਹੋਰ ਲਾਲਚ ਵਾਸਤੇ ਜਿਹੜਾ ਪੈਸੇ ਦੇ ਵਾਸਤੇ ਇਸ ਧੰਦੇ 'ਚ ਫਸਦੀਆਂ ਨੇ। ਮੇਰੀ ਅਪੀਲ ਹੈ ਕਿ ਇਹ ਕੰਮ ਜਿਹੜਾ ਗੈਰ ਕਾਨੂੰਨੀ ਆ, ਬਿਲਕੁਲ ਵੀ ਇਹ ਕੰਮ ਜਿਹੜਾ ਵਾ ਸ਼ਹਿਰ ਦੇ ਵਿੱਚ ਜਿਹੜਾ ਨਾ ਕੀਤਾ ਜਾਵੇ ਜੀ। 2-3 ਮਹੀਨੇ ਤੋਂ ਹੋਟਲ ਇਹਨੇ ਜਿਹੜਾ ਲੀਜ਼ ਤੇ ਲਿਆ ਹੋਇਆ ਸੀ। ਫਿਲਹਾਲ ਇਸ ਵਿਅਕਤੀ ਤੇ ਤਾਂ ਪਹਿਲਾਂ ਹੈ ਨਹੀਂ ਸੀ। ਹੋਟਲ ਦਾ ਪੁਰਾਣਾ ਰਿਕਾਰਡ ਜਿਹੜਾ ਚੈੱਕ ਕਰਾਂਗੇ ਕਿ ਉਸ ਦੇ ਮਾਲਕ ਨੂੰ ਜਿਹੜਾ ਸ਼ਾਮਲ ਤਫਤੀਸ਼ ਕਰਕੇ ਉਸ ਪਾਸੋਂ ਵੀ ਜਿਹੜਾ ਰਿਕਾਰਡ ਹਾਸਲ ਕਰਾਂਗੇ ਜੀ। ਬਿਲਕੁਲ ਜੀ, ਜਿਹੜਾ ਜਿਸਨੇ ਹੋਟਲ ਲੀਜ਼ ਤੇ ਲਿਆ ਸੀ, ਜਿਹੜਾ ਮੈਨੇਜਰ ਰੱਖਿਆ ਸੀ, ਦੋਨਾਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਗਿਆ।